ਦੂਜਿਆਂ ਨਾਲੋਂ ਬਹੁਤ ਹੀ ਜਾਇਜ਼ ਰੇਟ, ਬਿਲਕੁਲ ਹੀ ਜਾਇਜ਼ ਰੇਟ ਤੇ ਤੁਹਾਨੂੰ ਇਹ ਸੋਹਣੀਆਂ ਸੁਨੱਖੀਆਂ ਸ਼ੋਅ ਕੁਆਲਿਟੀ ਦੀਆਂ ਘੋੜੀਆਂ ਵਛੇਰੀਆਂ ਸੱਜਣੋ ਮਿਲ ਜਾਣਗੀਆਂ। ਬਹੁਤ ਬਰੀਕੀਆਂ ਵਾਲੀਆਂ ਵਛੇਰੀਆਂ, ਅੱਗੇ ਜਾ ਕੇ ਬਹੁਤ ਵੱਡੀਆਂ, ਬਹੁਤ ਚੰਗੀ ਜਿਹੜੀ ਪੈਦਾਵਾਰ ਹੈ ਇਹ ਵਛੇਰੀਆਂ ਵਛੇਰਿਆਂ ਦੀ ਕਰਨਗੀਆਂ। ਤੇ ਇਹ ਭਾਈ ਤੁਸੀਂ ਰੱਸਾ ਝੋਲੀ ਪਾਉਣਾ ਹੈ ਤੇ ਬਾਈ ਹੋਣਾਂ ਦਾ ਮੈਂ ਨੰਬਰ ਦੇਤਾ, ਇਹਨਾਂ ਦਾ ਮੁੱਲ ਬਹੁਤ ਜਾਇਜ਼ ਹੁੰਦਾ ਹੈ, ਤੁਸੀਂ ਇੱਕ ਵਾਰ ਗੱਲਬਾਤ ਜ਼ਰੂਰ ਕਰ ਲਿਓ। ਬਾਕੀ ਘੋੜੀਆਂ ਕਿਵੇਂ ਲੱਗੀਆਂ ਉਹ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਬਾਈ ਹੋਣਾਂ ਦਾ ਏਰੀਆ ਹੈਗਾ ਗੰਗਾ ਨਗਰ ਤੇ ਵੀਰ ਹੋਣਾਂ ਦਾ ਨਵੀ ਤੇ ਬਾਈ ਨਵਜੋਤ, ਉਹਨਾਂ ਦਾ ਨੰਬਰ ਮੈਂ ਵਿੱਚ ਦੇਤਾ। ਬਹੁਤ ਹੀ ਵਧੀਆ ਬੰਦੇ ਆ, ਬਹੁਤ ਹੀ ਲਾਜਵਾਬ ਬੰਦੇ ਆ ਤੇ ਜਿਵੇਂ ਦੇ ਬੰਦੇ ਆ ਤੇ ਉਦਾਂ ਦੇ ਹੀ ਇਹਨਾਂ ਕੋਲ ਨਗੀਨੇ ਵੀ ਖੜੇ ਆ ਸੱਜਣੋ। ਆ ਗਰਦਨਾਂ ਗੁਰਦਨਾਂ ਵੇਖ ਲਓ ਵੀ ਕਿੰਨੀਆਂ ਚੰਗੀਆਂ ਐ, ਐਜ਼ ਏ ਬਰੀਡਰ ਬਹੁਤ ਚੰਗੀਆਂ ਘੋੜੀਆਂ ਤੇ ਬਾਕੀ ਹਜੇ ਤਾਂ ਉਮਰਾਂ ਵੀ ਬਹੁਤ ਘੱਟ ਹੈ, ਅੱਗੇ ਜਾ ਕੇ ਹਜੇ ਤਾਂ ਇਹਨਾਂ ਨੇ ਬਣਨਾ ਹੈ। ਸ਼ੋਅ ਕੁਆਲਿਟੀ ਦੇ ਨਗੀਨੇ ਆ ਇਹਨਾਂ ਦੇ ਕੋਲ ਸੱਜਣੋ ਸਾਰੇ। ਤੇ ਅੱਜ ਇਹ ਫੋਰ ਸੇਲ ਲੈ ਕੇ ਆਏ ਆ। ਫਿਰ ਤੋਂ ਕਹਿਣਾ ਵੀ ਭਾਈ ਇਹ ਵੀਡੀਓ ਪੈਂਦੇ ਹੀ ਵਿਕ ਜਾਣੀਆਂ, ਜਿਹੜੇ ਵੀ ਸੱਜਣ ਨੂੰ ਚਾਹੀਦੀ ਹੈ ਸਹੀ ਰੇਟ ਦੀ, ਜਾਇਜ਼ ਰੇਟ ਦੀ ਘੋੜਾ ਘੋੜੀ ਵਛੇਰੀ, ਤੇ ਤੁਸੀਂ ਬਾਈ ਹੋਣਾਂ ਨਾਲ ਸੰਪਰਕ ਕਰ ਲਿਓ। ਇੱਕ ਇਹਨਾਂ ਦਾ ਆਪਾਂ ਨਾ ਤੁਹਾਨੂੰ ਆ ਕੁਝ ਕੁ ਦਿਨ ਹੋ ਗਏ ਆ, ਪਿਛਲੇ ਦਿਨੀ ਆ ਬਹੁਤ ਹੀ ਚੰਗਾ ਘੋੜਾ ਵਿਖਾਇਆ ਸੀ। ਇਹ ਮੇਰੇ ਫੇਵਰਟ ਘੋੜਿਆਂ ਚੋਂ ਇੱਕ ਹੈ ਸੱਜਣੋ, ਬਾਦਲ ਦੰਤੇ। ਉਹ ਫੇਮਸ ਘੋੜੇ ਬਾਦਲ ਦੰਤੇ ਦਾ ਸੱਜਣੋ ਬੱਚਾ ਹੈ। ਕੁਆਲਿਟੀ ਪੱਖ ਤੋਂ ਤੁਸੀਂ ਦੇਖ ਸਕਦੇ ਹੋ ਵੀ ਕਿੱਡਾ ਕੁ ਪ੍ਰਮਾਤਮਾ ਨੇ ਇਹਨੂੰ ਰੰਗ ਰੂਪ ਤੇ ਸੁਨੱਖਾਪਨ ਬਖਸ਼ਿਆ, ਮਜ਼ਬੂਤੀ ਪੂਰੀ ਹੈ, ਬੇਲ ਬਹੁਤ ਚੰਗੀ ਹੈ ਘੋੜੇ ਦੀ, ਕੰਨ ਕਨੌਤੀ, ਪਿੱਠ ਪੁੜਾ ਕਿਸੇ ਪਾਸਿਓਂ ਕਸਰੀ ਨਹੀਂ ਛੱਡੀ ਪ੍ਰਮਾਤਮਾ ਨੇ। ਇਹ ਘੋੜਾ ਹੈ ਜੀ ਯੰਗ ਗੋਟ ਸਟਾਲੀਅਨ, ਇਹਨੂੰ ਅਸੀਂ ਕਹਿੰਦੇ ਹੁੰਨੇ ਆ ਕਰਨਵੀਰ। ਨਵੀਂ ਉਮਰ ਦਾ ਘੋੜਾ ਹੈ ਤੇ ਘੋੜੇ ਨੇ ਬੱਚੇ ਵੀ ਬੜੇ ਜ਼ਬਰਦਸਤ ਜੰਮੇ ਆ, ਉਹ ਅਸੀਂ ਪਿਛਲੇ ਭਾਗ ਦੇ ਵਿੱਚ ਦਿਖਾਏ ਹੋਏ ਆ। ਬਾਕੀ ਬਾਈ ਹੋਣਾਂ ਨੂੰ ਤੁਸੀਂ ਫੋਨ ਕਰ ਲਿਓ, ਫੋਟੋਆਂ ਵੀ ਬੱਚਿਆਂ ਦੀਆਂ ਪਾ ਦੇਣਗੇ। ਘੋੜੀ ਭਰਾਉਣਾ ਚਾਹੁੰਦੇ ਹੋ ਇਹ ਨਗੀਨੇ ਤੋਂ ਤੇ ਭਾਈ ਸਿਰਫ 25,000 ਰੁਪਈਆ ਨਾ ਮਾਤਰ ਫੀਸ ਦੇ ਵਿੱਚ ਵੀਰ ਹੋਣੀ ਤੁਹਾਨੂੰ ਸਰਵਿਸ ਦੇ ਦੇਣਗੇ। ਬਾਕੀ ਭਾਈ ਵੀਡੀਓ ਅੱਗੇ ਸ਼ੇਅਰ ਕਰ ਦਿਓ, ਕੋਈ ਵੀ ਭਰਾ ਚੰਗੀਆਂ ਵਛੇਰੀਆਂ ਦੀ ਭਾਲ ਦੇ ਵਿੱਚ ਹੈ ਤੇ ਉਹਦੇ ਤੱਕ ਜ਼ਰੂਰ ਪਹੁੰਚਾ ਦਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ: ਗੁਰਜੰਟ ਸਿੰਘ ਸੰਧੂ, ਗੁਰਸੇਵਕ ਕੋਟਲੀ, ਜੱਸੀ ਸੰਧੂ, ਰਾਮ ਸਿੰਘ, ਦਲਜੀਤ ਸੰਧੂ, ਹਰਵਿੰਦਰ ਸਿੰਘ ਠਾਕੁਰ, ਗੁਰਮੀਤ ਸਿੰਘ, ਸਤਨਾਮ ਕਲੇਰ, ਅਮਨ ਢਿੱਲੋਂ, ਸੁਖਦੀਪ ਰੰਧਾਵਾ, ਮਲਿਕ ਸਿੱਧੂ, ਤਰਵੇਦੀ ਰਮਨ, ਦੀਪਕ ਚੌਧਰੀ। ਆਜੋ ਮਿਲਦੇ ਆਂ, ਦਿਖਾਉਂਦੇ ਆਂ ਭਰਾਵਾਂ ਦੇ ਨਗੀਨੇ। ਕਰ ਲਿਓ ਫੋਨ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰੀ ਤੋਂ ਫੇਰ ਮੈਂ ਸੁਖ ਸੰਧੂ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਸੱਜਣੋ, ਪਿਛਲੀ ਵੀਡੀਓ ਦੇ ਵਿੱਚ, ਪਿਛਲੇ ਭਾਗ ਦੇ ਵਿੱਚ ਵੀਰ ਹੋਣਾਂ ਦਾ ਬਹੁਤ ਹੀ ਚੰਗਾ ਸਟਾਲੀਅਨ ਘੋੜਾ ਤੁਹਾਨੂੰ ਵਿਖਾਇਆ ਸੀ, ਕਰਨਵੀਰ, ਬਾਦਲ ਦੰਤੇ ਚੈਂਪੀਅਨ ਘੋੜੇ ਦਾ ਬੱਚਾ ਹੈ ਜੀ। ਤੇ ਬਾਕੀ ਘੋੜੇ ਨੇ ਸੋਹਣੇ ਬੱਚੇ ਪੈਦਾ ਕੀਤੇ ਆ, ਉਹ ਤੁਹਾਨੂੰ ਪਿਛਲੇ ਭਾਗ ਦੇ ਵਿੱਚ ਵਿਖਾ ਚੁੱਕੇ ਆ। ਤੇ ਜਿਨ੍ਹਾਂ ਉਹ ਵੀਡੀਓ ਨਹੀਂ ਵੇਖੀ ਤੇ ਤੁਸੀਂ ਉਹ ਵੀਡੀਓ ਜਾ ਕੇ ਭਾਈ ਵੇਖ ਸਕਦੇ ਹੋ ਆਪਣੇ ਪੇਜ ਤੇ। ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀਆਂ ਬਾਈ ਹੋਣਾਂ ਦੇ ਕੋਲੇ ਫੋਰ ਸੇਲ ਘੋੜੀਆਂ ਤੇ ਵਛੇਰੀਆਂ ਨੇ, ਉਹਨਾਂ ਬਾਰੇ ਵਿਚਾਰ ਚਰਚਾ ਕਰਨੀ ਹੈ ਤੇ ਤੁਹਾਡੀ ਕਚਹਿਰੀ 'ਚ ਰੱਖਣੀ ਹੈ। ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਵੀਰ ਹੋਣੀ ਦਿੰਦੇ ਆ।
ਘੋੜੀਆਂ ਵੀ ਭਾਵੇਂ ਖਰੀਦ ਲਓ, ਭਾਵੇਂ ਵਛੇਰੀ ਖਰੀਦ ਲਓ, ਬਹੁਤ ਵਧੀਆ ਜਾਨਵਰ ਨੇ ਤੇ ਬਹੁਤ ਵਧੀਆ ਪ੍ਰਾਈਜ਼ ਹੈ। ਤੇ ਤੁਸੀਂ ਭਾਈ ਕੋਈ ਵੀ ਭਰਾ ਭਾਲ ਦੇ ਵਿੱਚ ਹੈ ਤੇ ਵੀਰ ਹੋਣਾਂ ਤਾਈਂ ਪਹੁੰਚ ਕਰਕੇ ਤੇ ਆਪਣੀ ਝੋਲੀ 'ਚ ਰੱਸਾ ਪਵਾ ਸਕਦੇ ਹੋ। ਬਾਈ ਜੀ, ਸਵਾਗਤ ਹੈ ਦੂਜੀ ਵੀਡੀਓ 'ਚ।
ਬਾਈ, ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ ਜੋ?
ਬਾਈ,
ਬਿਲਕੁਲ, ਬਿਲਕੁਲ ਜੀ।
ਬਾਈ, ਇੱਕ ਗੱਲ ਜਦੋਂ ਆਪਾਂ ਵੀਡੀਓ ਵਿਖਾਈ ਆ ਤੇ ਮੈਨੂੰ ਇੱਕ ਗੱਲ ਮੈਂ ਪੁੱਛਣੀ ਭੁੱਲ ਗਿਆ ਘੋੜੇ ਬਾਰੇ ਵੀ ਘੋੜਾ ਸ਼ੋਆਂ ਦੇ ਵਿੱਚ ਵੀ ਗਿਆ ਆਪਣਾ?
ਇੱਕ ਸ਼ੋਅ 'ਚ ਗਿਆ ਬਾਈ ਜਸਰੇ।
ਅੱਛਾ।
ਉਦੋਂ ਮੈਂ I think runner up ਰਿਹਾ ਸੀ।
ਹਾਂ, ਰਨਰ ਅਪ ਰਿਹਾ।
ਸੈਕਿੰਡ ਰਿਹਾ ਸੀ।
ਸੈਕਿੰਡ।
ਜੀ।
ਤੇ ਉਦੋਂ ਸੀ ਵੀ ਇਹ ਮੌਕੀ ਮੇਲਾ ਦੁੱਧ ਦੰਦ 'ਚ ਸੀ ਜਾਂ ਦੋ ਦੰਦ 'ਚ ਸੀ। ਓਕੇ। ਉਦੋਂ ਬਾਅਦ ਨਾ ਉਹਨਾਂ ਨੇ ਲਾਇਆ।
ਜੀ।
ਤੇ ਗਾਂਹ ਜੇ ਆਪਣਾ ਵਿਚਾਰ ਬਣਿਆ ਤਾਂ ਜੇ ਰੱਬ ਨੇ ਚਾਹਿਆ ਤਾਂ ਜ਼ਰੂਰ ਲਾਵਾਂਗੇ।
ਜ਼ਰੂਰ ਬਾਈ, ਸ਼ੋਅ ਕੁਆਲਿਟੀ ਦਾ ਲੈ ਕੇ ਜਾਓ।
ਬਿਲਕੁਲ, ਬਿਲਕੁਲ।
ਦਰਸ਼ਕ, ਕਿਉਂਕਿ ਜਿਹੜਾ ਸ਼ੌਂਕ ਵਾਲਾ ਭਰਾ, ਸਾਡੇ ਵਰਗਾ ਭਰਾ ਹੈ, ਉਹ ਵੀ ਰਹਿੰਦਾ ਹੈ ਭਾਅ ਦੇ ਵਿੱਚ ਵੀ ਯਾਰ ਕੋਈ ਚੰਗੀ ਚੀਜ਼ ਹਨਾ ਅੱਖਾਂ ਦੇ ਸਾਹਮਣੇ ਆਵੇ, ਦਿਲ ਨੂੰ ਸਕੂਨ ਮਿਲੇ ਚੀਜ਼ ਵੇਖ ਕੇ ਵੀ ਯਾਰ ਕਿਆ ਬਾਤ ਹੈ, ਵਾਹ ਵਾਹ ਨਿਕਲੇ ਮੂੰਹ ਚੋਂ ਹਨਾ।
ਬਿਲਕੁਲ।
ਤੇ ਉਹ ਵਿੱਚ ਮੈਨੂੰ ਪਤਾ ਹੈ ਵੀ ਉਹ ਚੀਜ਼ ਜਿਹੜੀ ਹੈ ਉਹ ਇਹ ਅਜ਼ਰਵ ਕਰਦਾ ਹੈ।
ਬਾਈ, ਮੈਨੂੰ ਤਾਂ ਆਪਾਂ ਤਾਂ ਉਹ ਚੀਜ਼ ਕਹਿਣੇ ਆ ਕਿ ਜਿਵੇਂ ਇਹਦਾ ਪਿਓ ਸ਼ੋਅ ਚ ਆਉਂਦਾ ਸੀ।
ਹਾਂ।
ਤੇ ਜਿਵੇਂ ਕੂਕਾਂ ਵੱਜਦੀਆਂ ਸੀ।
ਹਾਂ, ਇਹਦੀਆਂ ਵੱਜਣਗੀਆਂ ਬਾਈ, ਕੋਈ ਸ਼ੱਕ।
ਤੇ ਇਹਦੀਆਂ ਵਾ ਕੂਕਾਂ ਵੱਜ ਜਾਣ, ਹੋਰ ਬਾਕੀ ਰੱਬ ਸਾਥ ਦੇਵੇ।
ਵੱਜਣਗੀਆਂ ਬਾਈ, ਕੋਈ ਤੁਸੀਂ ਲੈ ਕੇ ਜਾਇਓ ਅਗਲੇ ਸ਼ੋਅ ਦੇ ਵਿੱਚ ਬਾਈ ਜਰੂਰ, ਦਰਸ਼ਕ ਭਰਾ ਜਰੂਰ ਭਰਵਾਂ ਹੁੰਗਾਰਾ ਦੇਣਗੇ। ਚੰਗੀ ਚੀਜ਼ ਨੂੰ ਬਾਈ ਹਰੇਕ ਪਸੰਦ ਕਰਦਾ ਹੈ, ਨੋ ਡਾਊਟ। ਅੱਛਾ, ਜਿਨ੍ਹਾਂ ਨੇ ਪੁਰਾਣੀ ਵੀਡੀਓ ਨਹੀਂ ਦੇਖੀ, ਉਹਨਾਂ ਲਈ ਆਪਾਂ ਇੱਕ ਵਾਰੀ ਦੁਬਾਰਾ ਆਪਣੇ ਘੋੜੇ ਬਾਰੇ ਦੱਸ ਦਈਏ।
ਹਾਂਜੀ।
ਤੇ ਅਵਲ ਤੇ ਭਰਾ ਦੇਖ ਲੈਣਗੇ ਜਾ ਕੇ, ਪਰ ਜਿਹੜੇ ਪਹਿਲੀ ਵਾਰ ਵੇਖ ਰਹੇ ਆ ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰਨਾ ਜ਼ਰੂਰੀ ਹੈ।
ਬਿਲਕੁਲ।
ਕਰਨਵੀਰ ਮੰਨ ਲਓ ਆ ਗਿਆ ਬੱਚਾ ਬਾਦਲ ਦੰਤੇ ਦਾ।
ਹਾਂਜੀ।
ਉਮਰ ਕਿੰਨੀ ਹੈ, ਹਾਈਟ ਕਿੰਨੀ ਹੈ?
ਉਮਰ 5 ਸਾਲ ਬਾਈ।
ਜੀ।
ਹਾਈਟ ਆਪਾਂ 63 ਪਲੱਸ ਕਹਿੰਦੇ ਆ।
ਜੀ, ਪਰ ਹੈ ਘੋੜਾ ਦਿਖਾਉਂਦਾ ਜ਼ਿਆਦਾ ਹੈ।
ਦਿਖਾਉਂਦਾ, ਰੱਬ ਕਰੇ ਆਈਂ ਦਿਖਾਉਂਦਾ ਰਵੇ।
ਹਾਂ।
ਤੇ ਆਪਾਂ 63 ਪਲੱਸ ਕਹਿੰਦੇ ਆ ਬਾਈ।
ਜੀ।
ਤੇ ਉਹਦੇ ਵਿੱਚ ਕੋਈ ਉੱਪਰ ਨੀਚੇ ਨਹੀਂ।
ਜੀ।
ਤੇ ਮਾਂ ਇਹਦੀ ਬੋਦਲੀ ਓਦ ਦੀ।
ਜੀ।
ਪੁਰਾਣੀ ਘੋੜੀ ਮੌਕੀ ਓਦ ਤੁਰੀ ਆਉਂਦੀ, ਉਹਨੂੰ ਆਪਾਂ ਘੋੜਿਆਂ ਦੀ ਲਾਈਨ ਕਹਿੰਦੇ ਆ, ਉਹ ਬੋਦਲੀ ਓਦ ਦੀ ਆ ਗਈ ਮਾਂ ਇਹਦੀ।
ਜੀ।
ਤੇ ਪਿਓ ਤੁਸੀਂ ਆਪ ਦੱਸ ਹੀ ਦਿੱਤਾ, ਬਾਦਲ ਦੰਤਾ।
ਹਾਂ।
ਦੇਵ ਦਰਬਾਰ ਲਾਈਨ ਹੋ ਗਈ।
ਦੇਵ ਦਰਬਾਰ ਲਾਈਨ।
ਜੀ। ਅੱਛਾ, ਹੁਣ ਆਪਾਂ ਪਹਿਲਾਂ ਕਿਹੜੀ ਵਛੇਰੀ ਵਿਖਾਉਣੀ ਹੈ ਬਾਈ? ਇੱਕ ਤੁਹਾਡੇ ਕੋਲੇ ਉਹ ਜਿਹੜੀ ਬੜੀ ਡਿਫਰੈਂਟ ਰੰਗ ਜੇ ਦੀ ਆ।
ਹਾਂਜੀ ਬਾਈ।
ਉਹਦੇ ਤੋਂ ਗੱਲ ਸ਼ੁਰੂ ਕਰ ਲਓ।
ਜੀ ਜੀ।
ਮਹੂਆ ਵਛੇਰੀ ਹੈ ਜੀ ਉਹ।
ਮਹੂਆ, ਹਾਂ, ਉਹਦੇ ਬਾਰੇ ਦੱਸੋ ਜੀ। ਉਹਦਾ ਨਾਂ ਕੀ ਹੈ?
ਉਹਦਾ ਨਾਂ ਗੋਲਡਨ ਫਿਊਰੀ ਹੈ ਜੀ।
ਗੋਲਡਨ ਫਿਊਰੀ, ਕਲਰ ਵੀ ਉਹਦਾ ਗੋਲਡਨ?
ਹਾਂਜੀ ਹਾਂਜੀ, ਗੋਲਡਨ।
ਅੱਛਾ, ਉਹ ਕਿਹੜੇ ਬਾਪ ਦੀ ਹੈ ਜੀ?
ਉਹ ਅਲੀਜਾ ਘੋੜੇ ਦੀ ਬੱਚੀ ਹੈ ਜੀ।
ਗੁਜਰਾਤ ਵਾਲੇ ਦੀ?
ਹਾਂਜੀ, ਗੁਜਰਾਤ ਵਾਲੇ ਦੀ। ਗੁਜਰਾਤ ਨਹੀਂ, ਸੰਚੋਰ ਏਰੀਆ ਚ ਆ ਗਿਆ, ਗੁਜਰਾਤ ਬਾਰਡਰ ਤੇ ਹੀ ਆ ਗਿਆ।
ਪਹਿਲਾਂ ਗੁਜਰਾਤ ਹੁੰਦਾ ਸੀਗਾ।
ਹਾਂ, ਗੋਲ ਵਾਲਾ ਘੋੜਾ ਵੱਜਦਾ ਸੀ ਪਹਿਲਾਂ ਉਹ।
ਜੀ ਜੀ।
ਹਾਂ, ਤੇ ਉਹਦੀ ਹੈ ਦਿਲਬਾਗ ਦੀ ਪੋਤੀ ਆ ਗਈ ਉਹ।
ਜੀ।
ਹਾਂਜੀ ਹਾਂਜੀ।
ਅੱਛਾ, ਉਹਦੀ ਉਮਰ ਕਿੰਨੀ ਹੈ ਬਾਈ?
17 ਮਹੀਨੇ ਉਮਰ ਹੈ ਜੀ।
ਸਿਰਫ 17 ਮਹੀਨੇ?
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਹਾਈਟ ਫੀਤਾ ਫੂਤਾ ਲਾਇਆ ਕਿ ਜਾਂ ਨਹੀਂ?
ਨਹੀਂ, ਵੈਸੇ ਅੰਦਾਜ਼ਾ ਹੀ ਲਾਏ, 57, 57.5 ਇੰਚ ਹਾਈਟ ਹੈਗੀ ਹੈ ਹਾਂਜੀ ਹਾਂਜੀ।
ਜੀ। ਤੁਹਾਡਾ ਵੀ ਤਜਰਬਾ ਪੁਰਾਣਾ ਹੈ, ਪਿਛਲੀ ਵੀਡੀਓ ਕਾਫੀ ਜਾਣਕਾਰੀ ਦਿੱਤੀ ਤੁਸੀਂ।
ਹਾਂਜੀ, ਹਾਂਜੀ।
ਤੁਸੀਂ ਇਹ ਵਛੇਰੀ 'ਚ ਕੀ ਵੇਖਦੇ ਹੋ ਵੀ ਕਿੱਥੋਂ ਕੁ ਤੱਕ ਗਰੋਥ ਕਰੂਗੀ ਜਾਂ ਕੀ ਕਰ ਸਕਦੀ ਹੈ ਆਉਣ ਵਾਲੇ ਟਾਈਮ?
ਇਹ 61, 61.5 ਇੰਚ ਦੀ ਘੋੜੀ ਬਣਨੀ ਚਾਹੀਦੀ ਹੈ ਜੀ।
ਫੱਟੀ ਵਾਲੀ?
ਫੱਟੀ ਵਾਲੀ, ਹਾਂਜੀ।
ਲੋਕਾਂ ਦੀ 63 ਤੇ ਬਾਈ ਹੋਣਾਂ ਦੀ 61.5।
ਹਾਂ, ਬਿਲਕੁਲ। ਉਹ ਤੁਸੀਂ ਕਹਿ, ਐਕਚੁਅਲੀ ਉਹ ਚ ਵੀ ਜੀ ਕੀ ਹੈ ਵੀ ਲੋਕ ਜਿਹੜੇ ਘੋੜਿਆਂ ਵਾਲਿਆਂ ਦਾ ਨਹੀਂ ਆ, ਆਪਾਂ ਕਸੂਰ ਕੱਢ ਸਕਦੇ ਉਹ 'ਚ।
ਜੀ।
ਐਕਚੁਅਲੀ ਜੇ ਆਪਾਂ ਦੱਸਾਂਗੇ ਸਹੀ ਤਾਂ ਅੱਜ ਕੱਲ੍ਹ ਟ੍ਰੈਂਡ ਆ ਹੋਇਆ ਪਿਆ, ਅਗਲਾ ਕਹਿੰਦਾ ਵੀ 2 ਇੰਚ ਤਾਂ ਘੱਟ ਪਹਿਲਾਂ ਹੀ ਹੋਊਗਾ।
ਉਹ ਅਸੀਂ ਅਕਸਰ ਹੀ ਵੀਡੀਓ 'ਚ ਇਹ ਗੱਲ ਕਹਿੰਦੇ ਹੁੰਦੇ ਵੀ ਬਾਈ ਅਗਲਾ 65 ਦੱਸਦਾ ਤੇ ਹੁਣ ਵੇਖਣ ਵਾਲਾ ਇਹ ਗੱਲ ਕਹਿੰਦਾ ਯਾਰ 63 ਤਾਂ ਹੋਊਗਾ ਫੱਟੀ ਵਾਲਾ।
ਹਾਂਜੀ ਹਾਂਜੀ, ਬਿਲਕੁਲ। ਹੂੰ ਹੂੰ ਹੁਣ ਇਹ 'ਚ ਆਹ ਗੱਲ ਹੈ ਜੀ, ਤੁਸੀਂ ਨੁਕਰੇ ਘੋੜਿਆਂ ਦਾ ਦੇਖੋ ਵੀ ਅੱਜ ਕੱਲ੍ਹ ਵੀ 70 ਇੰਚ 68 ਇੰਚ ਆਮ ਹੋ ਗਿਆ, ਜਿਹੜਾ 63 64 ਟੱਪ ਜਾਂਦਾ ਜੀ ਉਹ ਹੋ ਜਾਂਦਾ ਵੀ ਆਪਾਂ ਹੁਣ ਕਿਸੇ ਦਾ ਤਾਂ ਕੀ ਕਹਿਣਾ, ਵੀ ਐਗਜ਼ਾਮਪਲ ਆਪਾਂ ਲੈ ਰਹੇ ਹਾਂ, ਪਰ ਇਹ ਜ਼ਰੂਰੀ ਹੈ ਜੀ, ਕਿਉਂਕਿ ਇਸ ਤੋਂ ਬਿਨਾਂ ਇਹ 'ਚ ਗਲਤੀ ਨਾ ਤਾਂ ਮਾਲਕਾਂ ਦੀ ਹੈ ਤੇ ਨਾ ਹੀ ਹੋਰ ਹੈ।
ਹੂੰ। ਜੀ ਜੀ
ਆਮ ਜਣੇ ਆ ਜਿਹੜੇ ਮਤਲਬ ਦੇਖਣ ਵਾਲੇ, ਘੋੜੀਆਂ ਭਰਾਉਣ ਵਾਲੇ ਆ, ਵੀ ਜੇ ਆਪਾਂ ਬੋਲਦੇ ਨਹੀਂ ਤਾਂ ਕੋਈ ਆਉਂਦਾ ਵੀ ਨਹੀਂ।
ਜੀ। ਮੈਂ ਇੱਕੋ ਗੱਲ ਕਹਿੰਦਾ ਹੁੰਦਾ ਵੀ ਸਾਡਾ ਮਕਸਦ ਨਵਜੋਤ ਵੀਰੇ ਹੈ ਤੁਹਾਡੇ ਤਾਈਂ ਜਾਂ ਭਰਾਵਾਂ ਤਾਈਂ ਗੱਲ ਨੂੰ ਪਹੁੰਚਾਉਣਾ ਤੇ ਉਹਨਾਂ ਦੇ ਜਿਹੜੇ ਨਗੀਨੇ ਇਹ ਘੋੜੇ ਘੋੜੀਆਂ ਉਹ ਅਸੀਂ ਤੁਹਾਡੀ ਕਚਹਿਰੀ 'ਚ ਰੱਖਦੇ।
ਪਹੁੰਚਾਉਣਾ, ਬਿਲਕੁਲ। ਹਾਂ, ਦਿਖਾਉਣੇ ਆ। ਬਿਲਕੁਲ ਬਿਲਕੁਲ।
ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਜਾਂ ਤੁਸੀਂ ਘੋੜੇ ਤੋਂ ਸਰਵਿਸ ਲੈਣਾ ਚਾਹੁੰਦੇ ਹੋ ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਅਗਲੇ ਦੇ ਫਾਰਮ ਤੇ ਝਾਤ ਮਾਰ ਕੇ ਆਓ ਯਾਰ ਸਹੀ ਗੱਲ ਦੱਸ ਰਿਹਾ ਜਾਂ ਕਿਵੇਂ ਆ, ਕਿਉਂਕਿ ਧੋਖਾ ਉੱਥੇ ਹੁੰਦਾ ਜਦੋਂ ਆਪਾਂ ਘਾਲੋਂ ਕਰਦੇ ਹਾਂ ਹਨਾ।
ਹੂੰ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਫਿਰ ਆਪਾਂ ਕਹਿੰਦੇ ਆ ਵੀ ਫੋਨ ਤੇ ਕੋਰੀਅਰ ਵਾਂਗ ਵਛੇਰੀ ਵਛੇਰਾ ਸਾਡੇ ਘਰੇ ਆ ਜੇ, ਉਹ ਉੱਥੇ ਫਿਰ ਕਈ ਵਾਰੀ ਗੱਲ ਗਲਤ ਹੋ ਜਾਂਦੀ ਹੈ।
ਬਿਲਕੁਲ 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 ਬਿਲਕੁਲ। ਹਾਂਜੀ।
ਬਾਕੀ ਸਾਰੇ ਭਰਾ ਇੱਕੋ ਜਿਹੇ ਨਹੀਂ, ਇਮਾਨਦਾਰ ਤੋਂ ਇਮਾਨਦਾਰ ਭਰਾ ਵੀ ਬੈਠੇ ਆ ਤੇ
ਬਿਲਕੁਲ।
ਬਿਲਕੁਲ।
ਉਹਨਾਂ ਦੇ ਕਰਕੇ ਹੀ ਬਾਈ ਦੁਨੀਆ ਜਿਹੜੀ ਘੋੜਿਆਂ ਵਾਲੀ ਅੱਗੇ ਵਧੀ ਜਾਂਦੀ ਹੈ।
ਹੂੰ ਬਿਲਕੁਲ ਬਿਲਕੁਲ।
ਅੱਛਾ, ਇਹਦਾ ਫਿਰ ਸੇਲ ਦਾ ਵਿਚਾਰ ਹੈ।
ਹਾਂਜੀ ਹਾਂਜੀ।
ਇਹ ਆਪਣੇ ਕੋਲੇ ਕਿੰਨਾ ਟਾਈਮ ਹੋ ਗਿਆ ਇਹਨੂੰ ਜੀ?
ਇਹਨੂੰ ਹੋ ਗਏ ਜੀ 9 ਕੁ ਮਹੀਨੇ ਆਪਣੇ ਕੋਲੇ।
ਜੀ
ਹਾਂ, ਪਹਿਲਾ ਵਿਚਾਰ ਨਹੀਂ ਸੀ ਸੇਲ ਕਰਨ ਦਾ, ਹੁਣ ਕੀ ਹੈ ਵੀ ਫਾਰਮ ਥੋੜਾ ਵਧਾਉਣਾ ਹੈ, ਜਗ੍ਹਾ ਨਾਲ ਹੀ ਦੇਖ ਰਹੇ ਹਾਂ ਹੋਰ, ਕਿਉਂਕਿ ਹਾਂ ਮੇਟ ਹੋਣ ਕਰਕੇ ਤਾਂ ਕੋਈ ਇੱਕ ਵਾਰੀ ਆਪਦੇ ਜਾਨਵਰ ਥੋੜੇ ਘਟਾ ਕੇ ਤੇ ਇੱਕ ਵਾਰੀ ਜਦੋਂ ਐਕਸਟੈਂਡ ਹੋ ਗਿਆ ਆਪਣਾ ਫਾਰਮ ਤੇ ਉਸ ਤੋਂ ਬਾਅਦ ਆਪਾਂ ਦੁਬਾਰੇ ਜਾਨਵਰ ਆਪਦੇ ਲੈ ਲਾਂਗੇ।
ਜੀ। ਬਾਕੀ ਮੇਟ ਹੋਣ ਵਾਲੀਆਂ ਘੋੜੀਆਂ ਬਹੁਤ ਖੜੀਆਂ ਹੁੰਦੀਆਂ ਜੀ। ਜੀ ਜੀ।
ਹਾਂਜੀ।
ਪ੍ਰਾਈਜ਼ ਕੀ ਰੱਖਿਆ ਬਾਈ, ਕੋਈ ਦੱਸਣਾ ਚਾਹੋ?
ਪ੍ਰਾਈਸ ਤਾਂ ਜਿਹੜਾ ਕਾਲ ਕਰੂਗਾ ਜੀ ਉਸ ਹਿਸਾਬ ਨਾਲ ਆਪਾਂ ਜਾਇਜ਼ ਹੀ ਪ੍ਰਾਈਸ ਹੈ ਅੱਜ ਦੇ ਹਿਸਾਬ ਨਾਲ ਤਾਂ, ਬਿਲਕੁਲ ਹੀ ਸੋਹਣੀ ਸੁਨੱਖਾ ਸ਼ੋਅ ਕੁਆਲਿਟੀ ਫੀਲ ਹੀ ਹੈਗੀ ਹੈ।
ਜੀ ਜੀ।
ਹਾਂਜੀ
ਬਹੁਤ ਹੀ ਕਿਫਾਇਤੀ ਰੇਟ ਤੇ ਤੁਹਾਨੂੰ ਬਈ ਵਧੀਆ ਟੌਪ ਦੀ ਇਹ ਵਛੇਰੀ ਮਿਲ ਜੂਗੀ। ਇੱਕ ਵਾਰੀ ਮੇਰੇ ਕਹਿਣ ਤੇ ਭਰਾਵਾਂ ਨੂੰ ਗੱਲਬਾਤ ਜ਼ਰੂਰ ਕਰ ਲਿਓ, ਫੋਨ ਕਰ ਲਿਓ।
ਹਾਂਜੀ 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 ਹਾਂਜੀ।
ਅੱਛਾ, ਹੁਣ ਨਵੀਂ ਬਾਈ ਅਗਲੀ ਕੋਈ ਵਛੇਰੀ ਜਾਂ ਘੋੜੀ ਕਿਹੜੀ ਵਿਖਾਉਣੀ ਹੈ?
ਅਗਲੀ ਜਿਵੇਂ ਬਈ ਕਮੈਤ, ਉਹ
ਜੀ। ਨਾਂ ਕੀ ਉਹਦਾ ਜੀ?
ਉਹਦਾ ਨਾਂ ਹੈ ਕੋਈ ਰੱਖਿਆ ਨਹੀਂ।
ਰੱਖਿਆ ਨਹੀਂ ਜੀ, ਹੁਣ ਅਸੀਂ ਚਾਰ ਦੰਦ ਕਹਿੰਦੇ ਹਾਂ ਕਿਉਂਕਿ ਉਹ ਚਾਰ ਦੰਦ ਹੋਈ ਹੈ।
ਅੱਛਾ, ਰੱਖਿਆ ਨਹੀਂ। ਅੱਛਾ, ਉਹ ਕਿਹੜੇ ਘੋੜੇ ਦੀ ਹੈ ਜੀ?
ਹਾਂ, ਉਹ ਹੈਗੀ ਆ ਬਈ ਰਾਜਵਰਧਨ ਦੀ।
ਅੱਛਾ
ਚਿੱਤੌੜਗੜ੍ਹ ਘੋੜਾ ਹੈ,
ਰਾਜਵਰਧਨ ਸੀਗਾ ਸ਼ੌਰਿਆ ਦਾ,
ਸ਼ੌਰਿਆ ਦਾ,
ਅੱਛਾ, ਮਾਂ ਵਾਲੇ ਪਾਸਿਓਂ ਜੀ।
ਮਾਂ ਵਾਲੇ ਪਾਸਿਓਂ ਅਲੀਜ਼ਾ ਦੀ, ਅਲੀਜ਼ਾ
ਅਲੀਜਾ ਦੀ ਹੈ।
ਉਹ ਜਿਹੜੀ ਪਹਿਲਾਂ ਵਛੇਰੀ ਆਪਾਂ ਜਿਹੜੀ ਗੋਲਡਨ ਵਿਖਾਈ ਹੈ,
ਦਲਵਾ।
ਹਾਂ ਹਾਂ ਹਾਂ,
ਉਹਦੀ ਮਾਂ ਕਿਹੜੇ ਦੀ ਹੈ?
ਉਹਦੀ ਮਾਂ ਮੋੜੀ ਵਾਲੀ।
ਉਹਦੀ ਮਾਂ ਮੋੜੀ ਵਾਲੇ ਦੀ ਹੈ।
ਕਿਹੜੇ ਦੀ?
ਮੋੜੀ ਵਾਲਾ ਪੁਰਾਣਾ ਬਨਾਸਕਾਂਠਾ ਚ ਘੋੜਾ ਸੀ, ਮੋੜੀ ਵਾਲਾ ਘੋੜਾ।
ਮੋੜੀ ਵਾਲੇ ਦੀ ਜੀ।
ਹਾਂਜੀ।
ਅੱਛਾ, ਇਹਦੀ ਕਿਹੜੀ ਹੈ ਜੀ ਜਿਹੜੀ ਹੁਣ ਵਿਖਾਈ ਹੈ?
ਇਹਦੀ ਮਾਂ ਅਲੀਜ਼ਾ ਦੀ ਹੈ ਬਈ, ਉਹ
ਅਲੀਜ਼ਾ ਦੀ।
ਹਾਂ
ਜਿਹਦੀ ਉਹ ਬੱਚੀ ਹੈ, ਇਹਦੀ ਮਾਂ ਉਹਦੀ ਬੱਚੀ ਹੈ, ਸੇਮ ਅਲੀਜ਼ਾ।
ਹਾਂਜੀ ਜੀ। ਇਹਦੀ ਉਮਰ ਕਿੰਨੀ ਹੈ ਨਵੀਂ ਵੀਰ
ਇਹਦੀ ਉਮਰ ਬਈ ਚਾਰ ਦੰਦ ਹੋਈ ਸੀ ਜਦੋਂ ਆਪਾਂ ਮੇਟ ਕਰਾਈ ਹੈ, ਤੇ 6 ਮਹੀਨੇ ਇਹਨੂੰ ਮੇਟ ਹੋਈ ਨੂੰ ਹੋ ਗਏ।
ਜੀ? ਆਪਣੇ ਘੋੜੇ ਤੋਂ ਮੰਨ ਲਓ ਵੀ ਹੁਣ ਖੁਸ਼ਖਬਰੀ ਆਉਣ ਹੀ ਵਾਲੀ ਆ
ਹਾਂਜੀ ਬਈ, ਹਾਂ
ਹਾਂ, 6 ਮਹੀਨਿਆਂ ਦੀ ਗੱਭਣ ਹੈ।
6-7 ਮਹੀਨਿਆਂ ਦਾ ਹੀ।
ਹਾਂਜੀ।
ਬਿਲਕੁਲ ਬਈ।
ਹਾਂ। ਅੱਛਾ, ਇਹਦੀ ਹਾਈਟ ਕਿੰਨੀ ਹੈ ਜੀ?
ਇਹਦੀ 60 ਪਲੱਸ ਜਾਂਦੀ ਹੈ ਬਈ।
ਫੱਟੀ ਵਾਲੀ 60 ਪਲੱਸ ਹਾਈਟ ਜੀ।
ਹਾਂਜੀ ਹਾਂਜੀ, 60 60.5 ਦੇ ਵਿੱਚ ਵਿੱਚ ਰਹੇ।
ਜੀ। ਅੱਛਾ, ਇਹ ਵੀ ਸਾਰੀਆਂ ਸੇਲ ਹੀ ਹੈ?
ਹਾਂਜੀ ਬਈ,
ਹਾਂ, ਸੇਲ ਹੀ ਹੈ ਜੀ।
ਹਾਂ, ਲੈ ਵੀ ਇਹ ਵੀ ਜੇ ਘੋੜੀ ਤੁਹਾਨੂੰ ਇਹ ਉਹ ਘੋੜੀ ਤੇ ਨਹੀਂ ਯਾਰ ਜਿਹੜੀ ਬਾਹਲੀ ਚੰਗੀ ਖੜਦੀ, ਜਿਹੜੀ ਰੋਡ ਤੇ ਖੜਾਈ ਸੀ ਆਪਾਂ?
ਹਾਂਜੀ ਹਾਂਜੀ, ਖੜਦੀ ਹੈ ਤੇ ਪੂਰੀ ਜੇ ਉਹਨੂੰ ਖੁੱਲੀ ਛੱਡਦੀ ਤਾਂ ਅਰੇਬੀਅਨ ਘੋੜੇ ਵਾਂਗੂ ਚੱਲਦੀ ਹੈ।
ਹਾਂ, ਜਿਹੜੀ ਪੂਛ ਜੀ ਚੱਕ ਕੇ ਹਨਾ ਮੜਕਦੀ
ਹਾਂ ਬਿਲਕੁਲ ਬਿਲਕੁਲ
ਬਿਲਕੁਲ
ਚ ਤੁਰਦੀ ਹੈ।
ਜੀ। ਹਾਂਜੀ।
ਬਿਲਕੁਲ ਬਿਲਕੁਲ ਬਿਲਕੁਲ
ਹਾਂ, ਅੱਜ ਮੌਸਮ ਬੜਾ ਗਰਮ ਸੀ ਪਰ ਘੋੜੀ ਜਿਹੜੀ ਆ ਨਾ ਆਪਣਾ ਆਪ ਜਿਹੜਾ ਉਹ ਆਂਦੇ ਹੁੰਦੇ ਵੀ ਖੂਨ ਬੋਲਦਾ ਅੰਦਰਲਾ, ਹਨਾ,
ਹੂੰ ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਘੋੜੀ ਦੀ ਖੜਨੀ ਖੁੜਨੀ ਬਾਹਲੀ ਜ਼ਿਆਦਾ ਚੰਗੀ ਆ ਭਾਈ।
ਇਹ ਵੀ ਪਸੰਦ ਆਉਂਦੀ ਹੈ ਤੇ ਇਹ ਵੀ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲ ਜੂ, ਵੀਰ ਹੋਣਾਂ ਨੂੰ ਕਾਲ ਕਰ ਲਿਓ। ਅੱਛਾ, ਅਗਲੀ ਹੁਣ ਕਿਹੜੀ ਵਿਖਾਉਣੀ ਹੈ?
ਕਾਲੀ ਘੋੜੀ ਹੈ ਜੀ।
ਜੀ।
ਮੱਥੇ ਫੁੱਲ ਦੀ।
ਆਪਾਂ ਉਰਲੇ ਪਾਸੇ ਫਾਰਮ ਦੇ ਸਾਹਮਣੇ ਵਿਖਾਈ।
ਹਾਂਜੀ, ਹਾਂਜੀ।
ਹਾਂਜੀ। ਉਹ ਕਿਹੜੇ, ਉਹਦਾ ਨਾਂ ਕੀ ਹੈ ਜੀ?
ਉਹਦਾ ਨਾਂ ਵਸੁੰਧਰਾ ਹੈ ਜੀ।
ਅੱਛਾ, ਤੇ ਉਹ ਕਿਹੜੇ ਘੋੜੇ ਦੀ ਹੈ ਬਾਈ?
ਉਹ ਘੋੜੀ ਹੈਗੀ ਹੈ ਜੀ ਅਲੀ ਬਾਬਾ ਲਾਈਨ ਦੀ, ਮਤਲਬ ਵਨਰਾਜ ਘੋੜੇ ਦੀ ਪੋਤੀ ਹੈ ਤੇ ਧਨਰਾਜ ਘੋੜੇ ਦੀ ਧੀ ਹੈ। ਧਨਰਾਜ ਘੋੜਾ ਗੁਜਰਾਤ ਸੀਗਾ, ਮੱਥੇ ਫੁੱਲ ਵਾਲਾ ਕਾਲਾ।
ਤੇ ਮਾਂ ਵਾਲੇ ਜੀ?
ਮਾਂ ਵਾਲੀ ਅਨਨੋਨ ਹੈ ਜੀ, ਮਾਂ ਦਾ ਆਪਾਂ ਨੂੰ ਧਿਆਨ ਨਹੀਂ ਉਹਦਾ।
ਇਹ ਮੰਨ ਲਓ ਹੁਣੀ ਆਈ ਆ ਫਾਰਮ ਤੇ ਜਾਂ ਪਹਿਲਾਂ?
ਇਹਨੂੰ ਹੋ ਗਏ 6 ਕੁ ਮਹੀਨੇ ਜੀ ਆਈ ਨੂੰ ਆਪਣੇ ਕੋਲ।
ਇਹ ਲਿੱਸੀ ਕਾਹਤੋਂ ਹੋਈ ਪਈ ਬਈ?
ਇਹਨੇ ਜੀ ਬੱਚਾ ਅਬੋਰਟ ਕਰਤਾ ਸੀਗਾ।
ਅੱਛਾ।
ਹਾਂ, ਪਰਮਵੀਰ ਘੋੜਾ ਹੈ ਨਦੀਮ ਸ਼ੇਖ ਕੋਲੇ ਗੁਜਰਾਤ 'ਚ, ਉਸ ਤੋਂ ਗੱਭਣ ਸੀਗੀ ਤੇ ਬੱਚਾ ਅਬੋਰਟ ਕਰਤਾ ਉਹ ਤੋਂ ਇਹਨੇ।
ਜੀ। ਤੇ ਹੁਣ ਗਾਂਹ ਪ੍ਰੈਗਨੈਂਟ ਕਰਾਈ ਆ ਜਾਂ?
ਹਾਂ, ਹੁਣ ਆਪਣੇ ਵਾਲੇ ਘੋੜੇ ਤੋਂ ਪ੍ਰੈਗਨੈਂਟ ਹੈ ਜੀ, 3 ਮਹੀਨਿਆਂ ਦੀ ਹੈ।
3 ਮਹੀਨਿਆਂ ਦੀ।
ਹਾਂਜੀ, ਹਾਂਜੀ।
ਲੈ ਵੀ ਜਿਹੜੇ ਗੱਭਣ ਘੋੜੀਆਂ ਲੱਭਦੇ ਫਿਰਦੇ ਆ ਨਾ, ਦੋਵੇਂ ਘੋੜੀਆਂ ਜਿਹੜੀਆਂ ਲਾਸਟ ਤੁਹਾਨੂੰ ਵਿਖਾਈਆਂ, ਦੋਵੇਂ ਗੱਭਣ ਆ। ਇੱਕ 6 ਮਹੀਨਿਆਂ ਦੀ ਤੇ ਜਿਹੜੀ ਹੁਣ ਵੇਖ ਰਹੇ ਹੋ 3 ਮਹੀਨਿਆਂ ਦੀ ਗੱਭਣ ਹੈ। ਤੇ ਇਹਦੀ ਹਾਈਟ ਕਿੰਨੀ ਦੱਸੀ ਜੀ?
ਇਹਦੀ 61 ਹੈ ਜੀ ਹਾਈਟ।
ਤੇ ਉਮਰ ਕਿੰਨੀ ਜੀ?
ਉਮਰ ਇਹਦੀ 7 ਕੁ ਸਾਲ ਹੈ ਜੀ।
7 ਕੁ ਸਾਲ ਹੈਗੀ। ਲੈ ਵੀ ਸੱਜਣੋ, 61 ਇੰਚ ਫੱਟੀ ਵਾਲੀ ਹਾਈਟ ਹੈ, 7 ਸਾਲ ਉਮਰ ਹੈ। ਬਾਕੀ ਜੇ ਕੋਈ ਸਾਡੇ ਤੋਂ ਪੁੱਛਣ ਕੋਲੋਂ ਰਹਿ ਗਈ ਹੋਵੇ ਗੱਲਬਾਤ, ਡਿਟੇਲ ਭਾਲਦੇ ਹੋ ਤਾਂ ਭਾਈ ਬਾਈਆਂ ਦਾ ਨੰਬਰ ਮੈਂ ਵੀਡੀਓ 'ਚ ਦਿੱਤਾ ਹੈ, ਤੁਸੀਂ ਬੇਚਿੰਤ ਹੋ ਕੇ ਫੋਨ ਕਰ ਲਿਓ, ਇਹ ਵੀ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂ।
ਸਾਰੇ ਗੱਲਾਂ ਪੂਰੀਆਂ ਘੋੜੀ 'ਚ।
ਠੀਕ ਹੈ। ਬਾਕੀ ਭਾਈ ਤੁਹਾਨੂੰ ਵਿਖਾਤੀਆਂ ਬਾਈ ਹੋਣਾਂ ਦੇ ਨਗੀਨੇ, ਤੇ ਜੇ ਕੋਈ ਇਹਨਾਂ ਚੋਂ ਭਾਈ ਚੰਗੀ ਲੱਗਦੀ ਹੈ ਤੇ ਵੀਰ ਹੋਣਾਂ ਨਾਲ ਬੇਚਿੰਤ ਹੋ ਕੇ ਗੱਲ ਕਰ ਲਿਓ। ਲੋਕੇਸ਼ਨ ਇੱਕ ਵਾਰੀ ਫਾਰਮ ਦੀ ਬਾਈ ਫੇਰ ਦੱਸ ਦਿਓ।
ਲੋਕੇਸ਼ਨ ਆਪਣੀ ਹੈ ਜੀ 3G ਛੋਟੀ।
ਹਾਂਜੀ।
ਸ਼੍ਰੀ ਗੰਗਾਨਗਰ, ਰਾਜਸਥਾਨ। ਗੰਗਾਨਗਰ ਦੇ ਬੱਸ ਸਟੈਂਡ ਤੋਂ 8 ਕਿਲੋਮੀਟਰ ਹੈ, ਗੰਗਾਨਗਰ ਬਾਈਪਾਸ ਤੋਂ 5-6 ਕਿਲੋਮੀਟਰ ਹੈ। ਤੇ ਲੋਕੇਸ਼ਨ ਆਪਣਾ ਨੰਬਰ ਬਾਈ ਦਾ ਤੇ ਮੇਰਾ ਤੁਸੀਂ ਦੇ ਰਹੇ ਹੋ, ਤਾਂ ਲੋਕੇਸ਼ਨ ਤੁਹਾਨੂੰ ਜੋ ਵੀ ਕਾਲ ਕਰੂਗਾ ਉਹਨੂੰ ਦੇ ਦਿੱਤੀ ਜਾਊਗੀ।
ਪਾ ਦੋਗੇ। ਅੱਛਾ ਬਾਈ, ਹੋਰ ਕੋਈ ਗੱਲਬਾਤ ਨਾ ਵੀ ਵੀਰੇ, ਮੈਸੇਜ ਕੋਈ ਭਰਾਵਾਂ ਨੂੰ ਜਾਂਦੇ ਜਾਂਦੇ?
ਬਾ ਬਈ ਪਿਆਰ ਬਣਾਈ ਰੱਖੋ।
ਹਾਂ, ਇੱਕ ਮੈਸੇਜ ਮੈਂ ਦੇਣਾ ਚਾਹੁੰਦਾ ਵੀ ਜਿਵੇਂ ਸੇਲ ਪਰਚੇਜ਼ ਕਰਦੇ ਆ, ਪਹਿਲਾਂ ਮੈਂ ਕਾਫੀ ਕਰਦਾ ਸੀ, ਹੁਣ ਥੋੜਾ ਬਾਈ ਦਾ ਥੋੜਾ ਆਇਆ ਵੀ ਹਰੇਕ ਚੀਜ਼ ਨਾਲ ਮੋਹ ਬਾਹਲਾ ਪੈ ਜਾਂਦਾ, ਫਿਰ ਇਹਨੂੰ ਮਨਾਉਣਾ ਪੈਂਦਾ ਵੇਚਣ ਵਾਸਤੇ ਵੀ ਵੇਚ ਦਈਏ। ਤੇ ਕਈ ਜਿਵੇਂ ਭਰਾ ਵਾ ਜਿਹੜੇ ਲੋਕਡਾਊਨ 'ਚ ਆਮ ਕਿਸਾਨਾਂ ਨੇ ਜਾਂ ਸਟਾਰਟ ਕੀਤਾ ਸੀ, ਉਹਨਾਂ ਦਾ ਸ਼ੌਂਕ ਅੱਜ ਕੱਲ੍ਹ ਘੱਟ ਹੋ ਰਿਹਾ।
ਜੀ।
ਸ਼ੌਂਕ ਘੱਟ ਹੋਣ ਦੀ ਆਹ ਕਾਰਨ ਹੈ ਜੀ, ਉਹਨਾਂ ਦੇ ਜਾਨਵਰ ਨਹੀਂ ਸੇਲ ਹੋ ਰਿਹਾ। ਪਰ ਜਾਨਵਰ ਨਾ ਸੇਲ ਹੋਣ ਦਾ ਕਾਰਨ ਆਹ ਹੈ ਵੀ ਉਹਨਾਂ ਨੂੰ ਆਪਦੇ ਜਾਨਵਰ ਦਾ ਰੇਟ ਹੀ ਨਹੀਂ ਪਤਾ।
ਰੇਟ ਨਹੀਂ ਪਤਾ।
ਉਹ ਇੱਕ ਚੀਜ਼ ਨੂੰ ਇੱਕ ਬੰਦੇ ਨੂੰ ਦੇਖ ਲੈਂਦੇ, ਫਲਾਨੇ ਨੇ ਇੰਨੇ ਦਾ ਵੇਚਿਆ ਤਾਂ ਮੈਂ ਵੀ ਓਨੇ ਦਾ ਵੇਚੂਗਾ। ਉਹ ਉਹਨਾਂ ਨੂੰ ਆਪਦਾ ਜਾਨਵਰ ਦੇਖ ਕੇ ਨਹੀਂ ਰੇਟ ਲਾਉਂਦੇ ਜੀ ਉਹ। ਇਸ ਕਾਰਨ 4-4, 5-5 ਸਾਲਾਂ ਤੋਂ ਕਈ ਬੰਦਿਆਂ ਦੇ ਘਰੇ ਸੇਮ ਜਾਨਵਰ ਖੜੇ ਆ। ਉਹ ਜਾਨਵਰ ਜਾਂਦੇ ਨਹੀਂ ਤਾਂ ਨਵੇਂ ਜਾਨਵਰ ਆਉਂਦੇ ਨਹੀਂਗੇ।
ਮੈਂ ਇੱਕ ਗੱਲ ਆਹਨਾ ਹੁੰਦਾ ਨਵਜੋਤ ਵੀਰੇ ਵੀ ਜਦੋਂ ਤੁਸੀਂ ਮੀਡੀਆ ਤੇ ਆਉਂਦੇ ਹੋ ਨਾ ਯਾਰ, ਜਦੋਂ ਤੁਸੀਂ ਸਾਡੇ ਵਰਗੇ ਭਰਾ ਤੋਂ ਵੀਡੀਓ ਕਰਵਾ ਰਹੇ ਹੋ, ਤੇ ਤੁਸੀਂ ਰੇਟ ਜਿੰਨੇ ਦੀ ਤੁਸੀਂ ਵਛੇਰੀ ਘੋੜੀ ਵੇਚਣੀ ਹੈ, ਉਹਦੇ ਵਿੱਚ ਬਿਲਕੁਲ ਡਿਫਰੈਂਟ ਥੋੜਾ ਜਿਹਾ ਜਿਹੜਾ ਨਾ ਉਹ ਫਾਸਲਾ ਰੱਖੋ ਵੀ ਯਾਰ ਇੰਨੇ ਕੁ ਪੈਸੇ ਮੈਂ ਛੱਡਣੇ ਆ।
ਬਿਲਕੁਲ।
ਜੇ ਤੁਸੀਂ ਮੰਨ ਲਓ 3 ਲੱਖ ਦੀ ਸੇਲ ਕਰਨੀ ਹੈ ਤੇ ਤੁਸੀਂ ਬਾਈ 10 ਲੱਖ ਮੰਗੋਗੇ ਤੇ ਜਾਨਵਰ ਨਹੀਂ ਵਿਕਦਾ।
ਨਹੀਂ ਵਿਕਦਾ, ਨਹੀਂ ਵਿਕਦਾ।
ਜੇ ਤੁਹਾਨੂੰ ਪਤਾ ਵੀ ਤੁਹਾਡਾ ਜਾਨਵਰ ਤੁਸੀਂ 3 ਦਾ ਦੇਣਾ ਹੈ ਤੇ ਤੁਸੀਂ 3.5 ਮੰਗ ਲਓ।
ਬਿਲਕੁਲ।
ਤੁਸੀਂ ਕੋਈ 50-60 ਹਜ਼ਾਰ ਰੁਪਈਆ ਉਹ ਰੱਖ ਕੇ ਤੇ ਭਾਈ ਆਪਣਾ ਸੇਲ ਕਰ ਲਓ, ਫੇਰ ਸੌਖਾ ਜਾਨਵਰ ਸੇਲ ਹੋ ਜਾਂਦਾ ਹੈ। ਤੇ ਤੁਹਾਡੀ ਆਵਾਜਾਈ ਜਿਹੜੀ ਆਉਣੀ ਜਾਣੀ, ਉਹ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਾਂ ਤੁਸੀਂ ਬਾਈ 6 ਮਹੀਨੇ ਸਾਲ 'ਚ ਇੱਕ ਵੇਚਣਾ ਤੇ ਕਿ ਜਾਂ ਤੁਸੀਂ ਓਨੇ ਮੰਨ ਲਓ ਹਰ ਮਹੀਨੇ ਜਾਨਵਰ 10-12 ਵੇਚ ਲੈਣੇ, ਤੇ ਗੱਲ ਉੱਥੇ ਹੀ ਆ ਜਾਂਦੀ ਹੈ। ਸੋ ਤੁਹਾਡੀ ਜਿਹੜੀ ਆਵਾਜਾਈ ਹੈ ਉਹਦੇ ਨਾਲ ਵੱਡਾ ਤੁਹਾਨੂੰ ਨਵੇਂ ਬੰਦਿਆਂ ਨਾਲ ਮਿਲਣ ਦਾ
ਮੌਕਾ ਮਿਲਦਾ, ਘਰੇ ਵੀ ਨਵਾਂ ਜਾਨਵਰ ਆਊਗਾ, ਤੁਹਾਡੇ ਰੋਟੇਸ਼ਨ ਹੋਊਗੀ।
ਫਿਰ ਆਮ ਬੰਦਾ ਆ ਕਹਿ ਜਾਂਦਾ ਵੀ ਕੋਈ ਫਾਇਦਾ ਨਹੀਂ। ਸ਼ੌਂਕ ਨੂੰ ਗਲਤ ਨਹੀਂ ਕਹਿਣਾ ਚਾਹੀਦਾ ਆਪਾਂ ਨੂੰ, ਸ਼ੌਂਕ ਬਹੁਤ ਵਧੀਆ। ਇਹ 'ਚ ਆਪਾਂ ਇੱਕ ਗੱਲ ਇੱਕ ਸਿਆਣੇ ਬੰਦੇ ਨੇ ਆਪਾਂ ਨੂੰ ਕਹੀ ਸੀ ਵੀ ਘੋੜਾ ਕਦੇ ਨਹੀਂ ਹਾਰਦਾ, ਬੰਦਾ ਹਾਰਦਾ। ਘੋੜਾ ਤੁਹਾਨੂੰ ਕਦੇ ਘਾਟਾ ਨਹੀਂ ਦੇਊਗਾ ਜੇ ਤੁਸੀਂ ਆਪ ਨਹੀਂ ਹਿੰਮਤ ਹਾਰੋਗੇ ਤਾਂ। ਪਰ ਉਹੀ ਹੈ, ਜਾਨਵਰ ਦਾ ਹਿਸਾਬ ਜਾਨਵਰ ਦੇ ਨਾਲ ਹੀ ਹੁੰਦਾ ਹੈ।
ਨਾਲ ਹੁੰਦਾ।
ਬਿਲਕੁਲ।
ਜਾਨਵਰ ਹੈਗੇ ਆ ਬਾਈ, ਮਹਿੰਗੇ ਵੀ ਹੈਗੇ ਆ, ਚੀਜ਼ਾਂ ਆਪਾਂ ਨੂੰ ਵੇਖਣੀਆਂ ਪੈਣਗੀਆਂ ਵੀ।
ਮਹਿੰਗੇ ਵੀ ਹੈਗੇ ਆ। ਸੇਮ ਵੱਡੇ ਘੋੜਿਆਂ, ਨਾਮੀ ਘੋੜਿਆਂ ਦੀ ਆਪਾਂ ਗੱਲ ਕਰੀਏ ਤਾਂ ਸੇਮ ਨਾਮੀ ਘੋੜੇ ਦਾ ਬੱਚਾ ਵੀ ਮੈਂ ਕੋਈ ਜੇ 2-3 ਲੱਖ ਦਾ ਵੇਚ ਸਕਦਾ ਤਾਂ ਸੇਮ ਬੱਚਾ ਕੋਈ ਬੰਦਾ ਉਸੇ ਘੋੜੇ ਦਾ 20-25 ਲੱਖ ਦਾ ਵੀ ਵੇਚ ਸਕਦਾ ਹੈ। ਉਹ ਹਰੇਕ ਦੀ ਵੇਚੀ ਖਰੀਦੀ ਆਪਦੇ ਹੱਥ 'ਚ ਹੁੰਦੀ ਹੈ।
ਕਿੱਲੇ ਦਾ ਫਰਕ ਪੈ ਜਾਂਦਾ।
ਕਿੱਲੇ ਦਾ ਫਰਕ ਹੁੰਦਾ, ਕੁਝ ਜਾਨਵਰ ਦਾ ਆਪਦਾ ਅੱਡ ਅੱਡ ਹਿਸਾਬ ਹੁੰਦਾ। ਸੇਮ ਮਾਂ ਪਿਓ ਦੇ ਬੱਚੇ ਵੀ ਮੈਂ ਐਂ ਦੇਖੇ ਵੇ, ਇੱਕ 50,000 ਦਾ ਵਿਕ ਰਿਹਾ ਤੇ ਇੱਕ 20 ਲੱਖ ਦਾ ਵਿਕ ਰਿਹਾ।
ਜੀ, ਕੁਆਲਿਟੀ ਦਾ ਵੀ ਫਰਕ।
ਕੁਆਲਿਟੀ ਦਾ ਫਰਕ ਹੁੰਦਾ ਜੀ।
ਜੀ, ਬਾਕੀ ਵੀਡੀਓ ਕਿਵੇਂ ਲੱਗੀ ਸੱਜਣੋ, ਬਾਈ ਦੇ ਨਗੀਨੇ ਕਿਵੇਂ ਲੱਗੇ ਜਰੂਰ ਦੱਸ ਦਿਓ। ਘੋੜੀ ਭਰਾਉਣੀ ਆ ਕਰਨਵੀਰ ਘੋੜੇ ਤੋਂ, ਬਾਦਲ ਦਮਤੇ ਦਾ ਬਹੁਤ ਹੀ ਸ਼ਾਨਦਾਰ ਬੱਚਾ ਹੈ ਤੇ ਬਾਈਆਂ ਨਾਲ ਸੰਪਰਕ ਕਰ ਲਿਓ। ਸਿਰਫ 25,000 ਰੁਪਿਆ ਫੀਸ ਹੈ ਤੇ ਜੇ ਕੋਈ ਇਹਨਾਂ ਨਗੀਨਿਆਂ ਚੋਂ ਚੰਗਾ ਲੱਗਦਾ ਹੈ, ਨਗੀਨਾਂ ਦੇ ਭਾਈ ਰੱਸਾ ਝੋਲੀ ਪਾਉਣ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਹਾਜ਼ਰ ਹੁੰਦੇ ਹਾਂ। ਵੀਡੀਓ ਅੱਗੇ ਸ਼ੇਅਰ ਜਰੂਰ ਕਰ ਦਿਓ, ਬਾਈਆਂ ਨੂੰ ਮੁਬਾਰਕਬਾਦ ਵੀ ਫੋਨ ਕਰਕੇ ਜਰੂਰ ਦੇ ਦਿਓ, ਕਮੈਂਟਾਂ ਦੇ ਬਾਬਤ ਵੀ ਸਾਨੂੰ ਜਰੂਰ ਦੱਸ ਦਿਓ ਕਿ ਬਾਈ ਜੀ ਹੋਣਾਂ ਦੇ ਵਿਚਾਰ ਤੇ ਨਗੀਨੇ ਕਿਵੇਂ ਲੱਗੇ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਹਾਜ਼ਰ ਹੁੰਦੇ ਹਾਂ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਧੰਨਵਾਦ।
ਓਕੇ ਸੱਜਣ, ਸ਼ੇਅਰ ਮਾਰ ਦਿਓ, ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ।